ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ, ਵਧੀਆ ਰਾਜੀ ਖੁਸ਼ੀ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਖਾਸ ਆ, ਬਹੁਤ ਖਾਣੇ ਤੇ ਰਿਲੇਟਡ ਹੀ ਅੱਜ ਦੀ ਵੀਡੀਓ ਹਨਾ। ਤੇ ਬਹੁਤ ਹੀ ਜਾਣੀ ਕਿ ਤੜਕੇ ਤੜਕੇ ਜੇ ਪਰੌਂਠੇ ਮਿਲ ਜਾਣ ਨਾਲ ਖਾਣ ਨੂੰ ਦਹੀਂ ਦੇ, ਨਜ਼ਾਰਾ ਵੱਖਰਾ ਹੀ ਆ ਜਾਂਦਾ ਹਨਾ। ਬੱਚੇ ਵੀ ਜਿਹੜੇ ਖੁਸ਼ ਹੋ ਕੇ ਖਾਂਦੇ ਆ ਹਨਾ। ਤੇ ਉਹ ਆਪਾਂ ਨੂੰ ਦਿਖਾਉਂਦੇ ਆ, ਆਲੂ ਵਾਲੇ ਪਰੌਂਠੇ ਵੀ ਹੋ ਗਏ, ਮੂਲੀਆਂ ਵਾਲੇ ਆਪਣੇ ਹੋ ਗਏ, ਮੇਥਿਆਂ ਵਾਲੇ, ਕਈ ਤਰ੍ਹਾਂ ਦੇ ਪਰੌਂਠੇ ਹੁੰਦੇ ਆ ਨਾ। ਅੱਜ ਆਪਾਂ ਸਪੈਸ਼ਲ ਪਰੌਂਠੇ ਬਣਾਉਣ ਲੱਗੇ ਆ, ਤੁਹਾਨੂੰ ਦਿਖਾਉਂਦੇ ਆ ਉਹਦੀ recipe ਵਾ ਕਿਵੇਂ ਬਣਾਉਂਦੇ ਆ, ਕਿਵੇਂ ਨਹੀਂ ਬਣਾਉਂਦੇ। ਬੱਚੇ ਵੀ ਚਾਹ ਕੇ ਇਕੱਠੇ ਬਹਿ ਕੇ ਖੁਸ਼ ਹੋ ਕੇ ਖਾਣਗੇ, ਪਰੌਂਠੇ ਮੁੱਕ ਜਾਣਗੇ, ਲੈਂਦੇ ਲੈਂਦੇ ਪੂਰੇ ਨਹੀਂ ਹੋਣੇ ਤੇ ਬੱਚੇ ਕਹਿਣਗੇ ਲਿਆਓ ਲਿਆਓ ਅਸੀਂ ਹੋਰ ਖਾਈਏ ਮੰਮਾ। ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੇ ਆ ਪਰੌਂਠੇ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੇ ਆ। ਆਜੋ ਤੁਹਾਨੂੰ ਦੱਸਦੇ ਹਾਂ ਤਰੀਕਾ ਜਿਹਨਾਂ ਇਹ ਆਪਾਂ ਪਰੌਂਠੇ ਬਣਾਉਂਦੇ ਆ ਸਪੈਸ਼ਲ ਤਰ੍ਹਾਂ ਦੇ। ਆਜੋ ਬੱਚੇ ਵੀ ਖਾ ਕੇ ਖੁਸ਼ ਹੋ ਜਾਣਗੇ। ਆਜੋ ਤੁਹਾਨੂੰ ਦਿਖਾਈਏ ਤਰੀਕਾ। ਹਾਂਜੀ, ਉਹ ਤਰੀਕਾ ਕਿਹੜਾ ਹੈਗਾ ਤੁਹਾਨੂੰ ਦੱਸਦੇ। ਪਹਿਲਾਂ ਆਪਾਂ ਕਰ ਲਈਏ ਔਨ ਸਵਿਚ, ਇਹਨੂੰ ਕਰ ਦਈਏ ਸਟਾਰਟ। ਇਸ ਤਰੀਕੇ ਨਾਲ ਹੋ ਗਿਆ। ਵਿੱਚ ਇਹਦੇ ਆਪਾਂ ਕੁਛ ਨਹੀਂ ਪਾਉਣਾ ਗਾ, ਬਿਲਕੁਲ ਠੀਕ ਆ ਹਨਾ, ਖਾਲੀ ਆ ਇਹ। ਵਿੱਚ ਆਪਾਂ ਰੱਖ ਦੇਣੇ ਆ ਮਟਰ, ਠੀਕ ਆ ਕਿ ਨਹੀਂ? ਤੇ ਆਲੂ ਆਪਾਂ ਸਾਈਡ ਸਾਈਡ ਤੇ ਲਾ ਦੇਣੇ ਆ ਸਾਰੇ ਇਸ ਤਰੀਕੇ ਨਾਲ, ਜਿੰਨੇ ਕੁ ਤੁਸੀਂ ਆਲੂ ਪਾਉਣੇ ਆ ਇਸ ਤਰੀਕੇ ਨਾਲ, ਠੀਕ ਆ ਕਿ ਨਹੀਂ? ਆਪਣੇ ਕੋਲ ਇੰਨੇ ਆਲੂ ਸੀ, 6 ਆਲੂ, 6 ਆਲੂ ਪਾਤੇ। ਤੇ ਹੁਣ ਆਪਾਂ ਕੀ ਕਰਨਾ, ਵਿੱਚ ਪਾ ਦੇਣਾ ਪਾਣੀ ਸਾਈਡ ਸਾਈਡ ਤੇ, ਬਸ ਇੰਨਾ ਕੀ ਪਾਣੀ ਪਾਇਆ ਤਾਂ ਕਿ ਆਪਣੇ ਮਟਰ ਆ ਉਹ ਨਾ ਭਿੱਜਣ, ਭਾਫ ਨਾਲ ਬਣ ਜਾਣਗੇ। ਤੇ ਹੁਣ ਆਪਾਂ ਇਹ 'ਤੇ ਦਿੰਦੇ ਆ ਪਲੇਟ। ਹਾਂਜੀ, ਇਹ ਆਪਾਂ ਭਾਫ ਨਾਲ ਬਣ ਜਾਣਗੇ ਹਨਾ। ਮਟਰਾਂ 'ਚ ਪਾਣੀ ਆਪਾਂ ਪਾਇਆ ਨਹੀਂ, ਆਲੂ ਆਪਣੇ ਭਾਫ ਨਾਲ ਇੱਦਾਂ ਬਣ ਜਾਣਗੇ। ਥੱਲੇ ਪਾਣੀ ਪਾ ਕੇ ਉੱਤੇ ਆਪਾਂ ਢੱਕ ਦੇਣੇ ਆ ਤੇ ਜਦੋਂ ਇਹ ਬਣ ਗਏ ਫਿਰ ਤੁਹਾਨੂੰ ਦਿਖਾਉਂਦੇ ਆਪਾਂ ਕਿਵੇਂ ਪਰੌਂਠੇ ਬਣਾਉਂਦੇ ਆ। ਆਜੋ। ਹਾਂਜੀ, ਇੱਧਰ ਆਪਣੇ ਆਲੂ ਮਟਰ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਮਟਰ ਆਪਣੇ ਬਿਲਕੁਲ ਹਨਾ ਬਣ ਚੁੱਕੇ ਆ। ਇਹਦਾ ਆਲੂ ਵੀ, ਆਲੂ ਨੂੰ ਆਪਾਂ ਛਿੱਲ ਕੇ ਪਹਿਲਾਂ ਆਪਾਂ ਸਾਰੇ ਆਲੂ ਨੂੰ ਛਿੱਲ ਲਈਏ
ਦੇਖੋ ਜੀ,
ਇੱਦਾਂ।
ਫੇਰ ਦਿਖਾਉਂਦੇ ਆ।
ਹਾਂਜੀ, ਆਲੂ ਆਪਾਂ ਛਿੱਲ ਲਏ ਹਨਾ, ਤੇ ਆਲੂ ਆਪਾਂ ਇਸ ਤਰ੍ਹਾਂ ਕਰਕੇ ਸਾਰੇ ਕਰ ਲੈਣੇ ਆ ਸਮੈਸ਼।
ਸਮੈਸ਼।
ਵਿੱਚ ਆਪਾਂ ਮਟਰ ਕਰ ਲੈਣੇ ਆ। ਇਹ ਮਟਰ 'ਚ ਭਾਫ ਨਾਲ ਬਣ ਗਿਆ।
ਪਾਣੀ ਉਹ ਐਂ ਕਰ ਨਾ, ਪਾਣੀ ਉੱਧਰ ਵਾਲਾ ਮੁੱਕ ਡੋਲ ਦਿੰਦੇ। ਪਹਿਲਾਂ ਸਮੈਸ਼ ਕਰ ਲੈ, ਫਿਰ ਤੁਹਾਨੂੰ ਦਿਖਾਉਂਦੇ ਆ।
ਨਹੀਂ ਨਹੀਂ, ਦਿਖਾਉਂਦੇ ਆ, ਇੱਕ ਮਿੰਟ। ਮਟਰਾਂ 'ਚ ਪਾਣੀ,
ਮਟਰਾਂ 'ਚ ਪਾਣੀ,
ਉਹ ਭਾਫ ਨਾਲ ਰਹਿ ਗਿਆ ਨਾ ਪੁੱਤ ਵਿੱਚ।
ਚਲੋ ਕੋਈ ਨਹੀਂ, ਇੰਨਾ ਤਾਂ ਹੁੰਦਾ ਹੀ ਆ।
ਹਾਂਜੀ,
ਉਹ ਤਾਂ ਆਟੇ 'ਚ ਵੀ ਗੁੰਨਣੀ ਹੈ ਨਾ।
ਆਟੇ 'ਚ ਨਹੀਂ ਗੁੰਨਣੇ, ਆਈਂ ਬਣਾਉਣੇ ਆਪਾਂ।
ਉਵੇਂ ਨਹੀਂ, ਮੈਂ ਕਿਹਾ ਉਹ ਰੋਟੀ 'ਚ ਵੀ ਰਹੀ ਜਾਂਦਾ ਹੁੰਦਾ ਪਾਣੀ।
ਸਾਰੇ ਆਪਾਂ ਇਹਨਾਂ ਚੀਜ਼ਾਂ ਨੂੰ ਪਹਿਲਾਂ ਇੱਦਾਂ,
ਸਮੈਸ਼ ਕਰਨਾ ਮਿੱਤਰੋ।
ਹਾਂਜੀ।
ਦੇਖੋ, ਚੈੱਕ ਕਰੋ ਤੁਸੀਂ, ਸਮੈਸ਼ ਹੁੰਦੇ।
ਹਾਂਜੀ, ਆਪਾਂ ਇਹਦੇ ਵਿੱਚ ਪਾਉਣੀਆਂ ਹਰੀਆਂ ਮਿਰਚਾਂ।
ਦੇਖ ਸਕਦੇ ਹੋ ਤੁਸੀਂ ਕਿੰਨੀਆਂ ਸਾਰੀਆਂ।
ਹਾਂਜੀ, ਵਿੱਚ ਪਾ ਲੈਣਾ ਨੂਣ। ਸਾਰੇ ਨੂੰ ਆਪਾਂ ਨਾ ਇਕੱਠਾ ਮਿਕਸ ਕਰ ਲੈਣਾ ਫਿਰ।
ਇਹਦਾ ਉਹ ਬਣਾ ਲੈਣਾ ਆਪਾਂ ਮਸਾਲਾ ਜਿਹਾ।
ਹਾਂਜੀ, ਨੂਣ, ਕਿਉਂਕਿ ਮਿਰਚ ਆਪਾਂ ਹਰੀ ਪਾਈ, ਆਪਾਂ ਇਸ ਕਰਕੇ ਲਾਲ ਮਿਰਚ ਨਹੀਂ ਪਾਉਣੀ। ਤੇ ਵਿੱਚ ਪਾ ਲੈਣਾ ਆਪਾਂ ਹਲਦੀ ਥੋੜ੍ਹੀ ਜਿਹੀ, ਤੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਾ ਮੇਥੀ ਪਾਊਡਰ, ਯਾਨੀ ਕਿ ਘਰ ਦੀ ਮੇਥੀ ਆ ਥੋੜ੍ਹੀ ਜਿਹੀ।
ਹਲਦੀ। ਉਹ ਵੀ ਪਾ ਸਕਦੇ ਹੋ।
ਹਾਂ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਘਰ ਦੀ ਮੇਥੀ, ਤੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਧਨੀਆ। ਹਲੇ ਆਪਾਂ ਜੀਰਾ ਪਾਉਣ ਵਾਲਾ ਰਹਿ ਗਿਆ। ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ, ਆਪਦੇ ਅਕੋਰਡਿੰਗ ਹੈ ਨਾ। ਸਾਰੇ ਨੂੰ ਆਪਾਂ ਹੁਣ ਮਿਕਸ ਕਰ ਲਾਂਗੇ ਇੱਦਾਂ।
ਪਹਿਲੇ ਮਿਕਸ ਕਰ ਲਈਏ।
ਹਾਂਜੀ, ਇਹ ਸਾਰਾ ਆਪਣਾ ਮਿਕਸ ਹੋ ਚੁੱਕਿਆ। ਆਪਾਂ ਹੁਣ ਹੱਥ ਨਾਲ ਕਰਨਾ ਸਾਰਾ ਨੂੰ ਇਕੱਠਾ ਕਰ ਲਈਏ ਪਹਿਲਾਂ, ਹਨਾ, ਸਾਰੀ ਚੀਜ਼।
ਇਹ ਆਪਣਾ ਮਾੜਾ ਮਿਸ਼ਰਣ ਬਣ ਗਿਆ ਪੂਰਾ ਟਕਾ ਕੇ।
ਹਾਂਜੀ, ਤੇ ਆਪਾਂ ਪਰੌਂਠੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ,
ਮੈਂ ਖਾ ਕੇ ਵੀ ਦਿਖਾਊਂਗਾ।
ਕਰਨ ਖਾ ਕੇ ਵੀ ਦਿਖਾਊਗਾ, ਹਨਾ। ਹਾਂਜੀ, ਤੇ ਹੁਣ ਆਪਾਂ ਹਨਾ ਬਣਾਉਣ ਲੱਗੇ ਆ ਪਰੌਂਠੇ ਆਲੂ ਵਾਲੇ। ਇਸ ਤੋਂ ਪੇੜਾ ਲੈ ਲੈਣਾ ਤੂੰ, ਓ ਸੌਰੀ, ਮਟਰਾਂ ਵਾਲੇ।
ਆਲੂ ਵਾਲੇ ਮਟਰ ਆ, ਮਟਰਾਂ ਵਾਲੇ। ਵੇਖੋ ਜੀ, ਪਲੇਥਣ ਲੱਗ ਗਿਆ।
ਹਾਂਜੀ, ਇੱਦਾਂ ਆਪਾਂ ਤਵਾ ਕਰਤਾ ਤੱਤਾ, ਤੇ
ਕਰਿਆ ਹੋਇਆ। ਪਹਿਲਾਂ ਆਪਾਂ ਗੋਲ ਕਰਨਾ, ਗੋਲ ਕਰਨਾ।
ਵਿੱਚ ਭਰਨੇ ਥੋੜ੍ਹੇ ਜਿਹੇ।
ਦੇਖੋ, ਦੇਖੋ ਜੀ, ਇਹ ਉਹ ਧਰਤੇ।
ਜਾਂ ਤੁਸੀਂ ਗੋਲ ਗੋਲ ਪਿੰਨੀਆਂ ਵੀ ਵੱਟ ਕੇ ਰੱਖ ਸਕਦੇ ਹੋ ਬਣਾਉਣ ਲਈ। ਮੈਂ ਇਸ ਤਰ੍ਹਾਂ ਭਰ ਕੇ ਬਣਾਉਂਦੀ ਆ, ਬਣਾ ਕੇ ਦਿਖਾਉਂਦੇ ਆਪਾਂ।
ਦੇਖੋ ਆਏ ਪਹਿਲਾਂ
ਹਾਂਜੀ, ਇਸ ਤਰ੍ਹਾਂ ਇਹਨੂੰ ਸਾਨੂੰ ਬੰਦ ਕਰ ਲੈਣਾ। ਹਾਂਜੀ, ਪਰੌਂਠਾ ਆਪਾਂ ਵੇਲ ਚੁੱਕੇ ਆ। ਥੱਲੇ ਆਪਾਂ ਮਾੜਾ ਜਿਹਾ ਲਾ ਲੈਣਾ ਘਿਓ,
ਉਹ ਧਰਤੇ ਆ ਪਰੌਂਠਾ।
ਉੱਤੇ ਆਪਾਂ ਪਾਤਾ
ਪਰੌਂਠਾ ਆ ਗਈ ਦੇ ਮੇਰੇ ਵੀਰ।
ਪਰੌਂਠਾ। ਤੁਹਾਨੂੰ ਬਣਾ ਕੇ ਦਿਖਾਉਂਦੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ।
ਫਿਰ ਮੈਂ ਖਾ ਕੇ ਵੀ ਵਿਖਾਊਂਗਾ।
ਕੱਲ੍ਹ ਨੇ ਫਿਰ ਖਾ ਕੇ ਵੀ ਵਿਖਾਉਣਾ ਤੁਹਾਨੂੰ।
ਹਾਂਜੀ ਮਿੱਤਰੋ, ਪਲੇਟ ਕਰ ਲਈ ਰੈਡੀ ਤੇ ਆਹ ਧਰਤਾ ਆਪਾਂ ਦਹੀਂ ਤੇ ਚਮਚਾ ਲੈਨੇ ਆ, ਫਿਰ ਆਪਾਂ ਤੁਹਾਨੂੰ ਖਾ ਕੇ ਦਿਖਾਉਂਦੇ ਆ। ਕਹਿੰਦੇ ਚਮਚਾ ਕਹਿੰਦੇ ਆਪਣੇ ਕੋਲ ਆ ਗਿਆ ਇਹ, ਕਹਿੰਦੇ ਉਹ ਧਰਤਾ ਵਿੱਚ ਕਹਿੰਦੇ ਚਮਚਾ।
ਚਲ ਆ ਜਾ।
ਇੱਧਰ ਕਹਿੰਦੇ ਪਰਾਂਠਾ ਬਣੀ ਜਾਂਦਾ ਏ, ਉਹ ਦੇਖੋ ਕੀ ਪਰਾਂਠਾ ਚੈੱਕ ਕਰੋ, ਪਰੌਂਠਾ ਕਹਿੰਦੇ ਹੁੰਦੇ ਆ ਨਾ,
ਹਾਂ, ਪਰੌਂਠਾ।
ਕਹਿੰਦੇ ਪਰਾਂਠਾ ਵੀ ਕਹਿੰਦੇ ਹੁੰਦੇ ਨੇ, ਪਰਾਂਠਾ ਚੈੱਕ ਕਰੋ ਕਹਿੰਦੇ ਪਰਾਂਠਾ ਤੁਸੀਂ ਵੀ।
ਹਾਂਜੀ, ਬਹੁਤ ਹੀ ਵਧੀਆ ਤੇ ਟੇਸਟੀ ਬਣਦਾ ਏ।
ਆਓ ਦੇਖੋ ਜੀ,
ਹਾਂਜੀ, ਤੁਸੀਂ ਦੇਖ ਸਕਦੇ ਹੋ ਪਰੌਂਠਾ ਆਪਣਾ ਬਣ ਕੇ ਬਿਲਕੁਲ ਤਿਆਰ ਆ, ਤੱਤਾ ਤੱਤਾ।
ਕਹਿੰਦੇ ਆ ਧਰਤਾ।
ਹਾਂਜੀ, ਤੇ ਕਰਨ ਤੋੜ ਕੇ ਤੁਹਾਨੂੰ
ਮੈਂ ਵਿਖਾਉਣਾ, ਮੈਂ ਮਾੜਾ ਕਰਨ ਦਾ ਹੀ ਪਾਸੇ।
ਹੈ ਤੱਤਾ ਏ।
ਆ ਮਸਾਲਾ ਚੈੱਕ ਕਰੋ ਤੁਸੀਂ ਪਹਿਲਾਂ ਤਾਂ।
ਹਾਂਜੀ, ਥੱਲੇ ਕਰ ਪੁੱਤ, ਤੱਤਾ ਨਾ।
ਤੱਤਾ ਆਈ ਇਹ ਤੁਹਾਨੂੰ ਦਿਖਾਉਣਾ ਮੈਂ। ਆ ਚੈੱਕ ਕਰੋ ਕਹਿੰਦੇ ਤੁਸੀਂ ਮਸਾਲਾ ਚੈੱਕ ਕਰੋ ਭਰਿਆ ਪਿਆ ਵਿੱਚ।
ਹਾਂਜੀ, ਕਿੰਨੇ ਵਧੀਆ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੇ ਆ ਇਹ। ਤੱਤਾ ਏ, ਹੌਲੀ ਖਾਈ ਕਰਨ।
ਆ ਬੁਰਕੀ ਮੈਂ ਮਾੜੀ ਕੁ ਲਈ ਹੈ, ਮੈਂ ਪੂਰੀ ਖਾ ਜਾਂਦਾ।
ਹਾਂਜੀ, ਹੌਲੀ, ਤੱਤਾ ਤਾਂ ਨਹੀਂ? ਦੇਖੋ ਕਰਨ ਇੱਧਰ ਖਾਈ ਜਾਂਦਾ ਮਟਰਾਂ ਵਾਲੇ ਪਰੌਂਠੇ। ਕਰਨ ਦੱਸ ਦੇ ਕਿਵੇਂ ਬਣੇ ਆ।
ਵਧੀਆ ਬਹੁਤ ਬਣੇ, ਮੈਂ ਕਹਿੰਦਾ ਮੈਂ ਖਾਏ ਸਾਰੇ ਖਾ ਜਾਣੇ ਜਿੰਨੇ ਬਣਨੇ ਆ। ਸੌਂ ਲੱਗੇ।
ਹਾਂਜੀ, ਅੱਛਾ ਚੱਲ ਫਿਰ ਵੀਡੀਓ the and ਵੀ ਕਰਦੇ ਹੋ ਨਾ।
ਹਾਂ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਘਰੇ ਬਣਾ ਕੇ ਤੇ ਖਾ ਕੇ ਵੇਖੋ ਮਟਰਾਂ ਵਾਲੇ ਪਰੌਂਠੇ ਦਹੀਂ ਨਾਲ।
ਹਾਂ, ਮਟਰਾਂ ਵਾਲੇ ਪਰੌਂਠੇ ਦਹੀਂ ਨਾਲ, ਹਨਾ,
ਤੇ ਮਿਲਦੇ ਤੁਹਾਨੂੰ ਕੋਈ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ।
ਜਾਂ ਬਲੌਗ ਦੇ ਵਿੱਚ।
Bye bye.
Bye bye ਮੇਰੇ ਵੱਲੋਂ ਵੀ। ਮੈਂ ਅੱਜ ਇੱਧਰ ਕੈਮਰਾਮੈਨ ਬਣੀ ਹੋਈ ਆ, ਨਹੀਂ ਮੈਂ ਫੇਸ ਦਿਖਾ ਦਾਂ, ਦੇਖ ਸਕਦੇ ਹੋ ਮੈਂ ਕੈਮਰਾਮੈਨ ਬਣੀ ਹੋਈ ਰੋਟੀ ਬਣਾਉਂਦੀ ਆ।
ਹਾਂ ਹਾਂ ਇਹ ਹਾਂ, ਬਾਏ ਬਾਏ।
ਓਕੇ, ਬਾਏ ਬਾਏ, ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.